ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਹਰ ਹਰ ਸੁਆਮੀ ਸੁਖ ਹੈ ਗਾਮੀ, ਆਨੰਦ ਮੰਗਲ ਰਸ ਘਣਾ। ਹਰ ਹਰ ਸੁਆਮੀ ਸੁਖ ਹੈ ਗਾਮੀ, ਆਨੰਦ ਮੰਗਲ ਰਸ ਘਣਾ।
ਸਭ ਮਹਿ ਵਰਤਦਾ।
ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ।
ਕਰ ਸੁਖ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਸੰਗੀਆ।
ਕੈਮਰੇ 'ਚ ਦੇਖ, ਕੈਮਰੇ 'ਚ। ਕੈਮਰੇ ਨੂੰ ਘੁਮਾਣਾ ਤਾਂ ਠਾਕਰ। ਧੰਨ ਧੰਨ ਗੁਰੂ ਰਾਮਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰਿ ਅਗਮ ਅਗਮ ਅਪਾਰ।
ਗੁਰ ਸਭ ਦੀ ਪਾਇਆ ਜਾਈ, ਗੁਰ ਸਭ ਦੀ ਪਾਇਆ।
ਸਾਚੇ ਨਾਮ ਕੀ ਲਾਗੈ ਭੂਖ, ਉਠ ਭੂਖੈ ਖਾਏ ਕਰੀਐ ਦੂਖ। ਸੋ ਕਿਉ ਵਿਸਰੈ ਮੇਰੇ।
ਗਾਏ, ਸਚ ਸੋਹੈ ਸਚ ਰਾਏ। ਰਹਾਉ। ਸਚ ਨਾਮ ਕੀ ਤਿਲ ਵਡਿਆਈ, ਆਦਿ ਥਕੇ ਕੀਮਤ ਨਹੀਂ ਪਾਈ। ਜੇ ਸਭ ਕੈ ਆਖਣ ਪਾਏ, ਵਕਤ ਨ ਹੋਵੈ।